ਹੈਂ ਭਾਬੀ, ਲੜ ਨਾ ਪੈਣ। ਕਿਹਨੇ ਲੜਨਾ? ਅੱਛਾ, ਭਾਜੀ ਆਉਣ ਲੱਗੇ ਆ। ਲੈ, ਗੋਪੀ ਇੱਥੇ ਕਿੱਥੋਂ ਆਇਆ ਏ? ਚੱਲ ਕੋਈ ਗੱਲ ਨਹੀਂ, ਮੈਂ ਕੱਲ ਗੱਲ ਕਰਦੀ ਆ ਇਹਨਾਂ ਨਾਲ। ਹਾਂ, ਠੀਕ ਆ। ਮੇਰੀ ਗੱਲ ਸੁਣਿਓ।
ਹਾਂ।
ਮੇਰੀ ਗੱਲ ਸੁਣੋ, ਭਾਬੀ ਦਾ ਫੋਨ ਆਇਆ ਸੀਗਾ।
ਕੀ ਹੋਇਆ?
ਗੋਪੀ ਘਰ ਨਹੀਂ ਵੜਦਾ ਕਹਿੰਦੇ।
ਤੇ ਫਿਰ ਗੋਪੀ ਨਹੀਂ
ਉਹ ਕਹਿੰਦੀ ਇੱਧਰ ਹੋਣਾ। ਮੈਂ ਕਿਹਾ ਦੱਸ ਇੱਥੇ ਕਿੱਥੋਂ ਆਇਆ ਏ?
ਇੱਥੇ ਕਦੋਂ ਆਇਆ ਉਹ?
ਉਹ ਕਹਿੰਦੇ ਭਾਜੀ ਤੇਰਾ ਆਉਣ ਲੱਗਾ ਏ।
ਇੱਥੇ ਨੂੰ?
ਆਹੋ।
ਤੇ ਆ ਜਾਵੇ ਸਾਨੂੰ।
ਮੈਂ ਕਿਹਾ ਗੋਪੀ ਕਿਹੜਾ ਇੱਥੇ ਰਹਿੰਦਾ ਏ ਜਿਹੜਾ ਇੱਥੇ ਆਣਾ?
ਮੈਨੂੰ ਲੱਗਦਾ ਫੇਰ ਰੁੱਸ ਰੁੱਸ ਕੇ ਕਿਤੇ ਆ ਗਿਆ ਹੋਣਾ।
ਕਿਆ ਪਤਾ ਕਿੱਥੇ ਗਿਆ ਹੋਇਆ ਹੁਣ।
ਚਲੋ ਦੇਖਣਾ ਆਣਾ ਫਿਰ, ਮਗਰ ਆ ਜਾਵੇ ਜਾਂ ਇੱਥੇ ਦੇਖ ਕੇ ਚੱਲ ਜਾਵੇ।
ਆਹੋ।
ਅੱਗੇ
ਕਹਿੰਦੀ ਲੜ ਈ ਨਾ ਪੈਣ ਦੋਏ ਜਾਣੇ।
ਲੈ, ਮੈਂ ਦੱਸ। ਮੇਰੀ ਗੱਲ ਇੱਕ ਸੁਣ ਲੈ, ਭਰਾ ਵੀ ਤੇਰਾ ਜਿੱਥੇ ਬਹੁਤ ਰੌਲਾ ਪਾਉਂਦਾ, ਆ ਕੇ ਜੇ ਇੱਥੇ ਰੌਲਾ ਪਿਆ, ਮੈਂ ਦੋਹੇ ਕੁੱਟਣੇ ਫੜ ਕੇ।
ਉਹੀ ਤਾਂ ਹੈ। ਚੱਲ ਮੈਂ ਹੁਣ ਚੱਲੀ ਆ ਤੇ ਭਾਜੀ ਆਣਗੇ, ਨਰਮਾਈ ਨਾਲ ਗੱਲ ਕਰ ਲਈਂ।
ਮੈਂ ਨਹੀਂ ਇੱਥੇ ਰੌਲਾ ਪਾਉਂਦਾ, ਮੈਂ ਦੋਹੇ ਬੈਂਟਣੇ। ਓਹੋ।
ਸਤਿ ਸ੍ਰੀ ਅਕਾਲ
ਓ ਜੀ। ਬੱਲਾ ਭਾਜੀ, ਕਿੱਦਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਹਾਲ ਜੀ? ਠੀਕ ਆ, ਠੀਕ ਠਾਕ ਜੀ।
ਹੋਰ?
ਹੋਰ ਬਹੁਤ ਵਧੀਆ।
ਅਰੇ ਗਰਮੀ 'ਚ ਬੈਠੋ।
ਗਰਮੀ ਜੋ ਯਾਰ।
ਪਾਣੀ ਲਿਆਵਾਂ ਪਹਿਲਾਂ ਮੈਂ। ਪਾਣੀ ਪੀਓ ਭਾਜੀ ਪਹਿਲਾਂ।
ਲਿਆਓ।
ਹੋਰ ਸੁਣਾਓ, ਕਿੱਧਰ ਅੱਜ ਗਰਮੀ 'ਚ?
ਹੋਰ ਨਿਆਣੇ ਕਿੱਧਰ ਗਏ ਜੀ?
ਨਿਆਣੇ ਡਿਊਟੀ ਗਏ ਵਾ।
ਉਹ
ਤੇ ਮੁੰਡਾ ਅਜੇ ਸਕੂਲੋਂ ਨਹੀਂ ਆਇਆ।
ਅੱਛਾ ਜੀ। ਹਾਂ। ਮੈਂ ਕਿਹਾ ਸਾਡਾ ਮੁੰਡਾ ਵੀ ਆਇਆ ਇੱਥੇ।
ਕੌਣ, ਗੋਪੀ?
ਹਾਂ, ਗੋਪੀ। ਉਹਨ ਬੜੇ ਉਹਨ ਬੜੇ ਤੰਗ ਕੀਤੇ ਉਹ ਆ, ਨਾ ਤਾਂ ਉਹ ਪੜ੍ਹਨ ਜਾਂਦਾ ਨਾ ਬਾਤ ਆ, ਤਾਂ ਦੋ ਦੋ ਦਿਨ ਰਾਤ ਦੇ 11-11 ਵਜੇ ਤੱਕ ਆਉਂਦਾ ਨਹੀਂ।
ਇੱਥੇ ਤਾਂ ਨਹੀਂ ਆਇਆ। ਅੱਛਾ।
ਤਾਂ ਤੁਹਾਡੇ ਕੋਲ ਇੱਥੇ ਤੁਸੀਂ ਉਹਨੂੰ ਸਿਰੇ ਚੜ੍ਹਾ ਤਾ ਰੱਖ ਰੱਖ ਕੇ ਇੱਥੇ।
ਮੇਰੀ ਗੱਲ, ਅਸੀਂ ਭਾਜੀ ਕੀ ਸਿਰੇ ਚੜ੍ਹਾ ਤਾ? ਜਦੋਂ ਨਿਆਣਾ ਆ ਜਾਵੇ ਤੇ ਰੱਖਣਾ ਪੈਂਦਾ। ਭੂਆ ਉਹਦੀ ਕਹਿੰਦੀ ਮੇਰਾ ਇੱਕੋ ਇੱਕ ਭਤੀਜਾ ਆ, ਉਹ ਫਿਰ ਤੈਨੂੰ ਪਤਾ ਹੀ ਹੈ, ਸੁੱਤਾ ਇੱਥੇ ਵੀ 11-11 ਵਜੇ ਤੇ ਨਹੀਂ ਉੱਠਦਾ, ਉਹ ਪਿਆ ਹੀ ਰਹਿੰਦਾ। ਅਸੀਂ ਕਿਹਾ ਚੱਲ ਆਰਾਮ ਕਰੇ, ਕੀ ਕਰਾਉਣਾ।
ਉਹ ਥੋੜ੍ਹਾ ਖਰਾਬ ਕਰਦਾ ਨਾ, 11-11 ਵਜੇ ਤੱਕ ਮੁੜਦਾ ਨਹੀਂ, ਦੋ ਦੋ ਦਿਨ ਨਹੀਂ ਮੁੜਦਾ। ਹੁਣ ਭੂਆ ਫੁੱਫੜ ਤਾਂ ਹੈਗਾ ਹੀ ਆ, ਤੁਸੀਂ ਇਹਨੂੰ ਰਹਿੰਦਾ ਖਰਾਬ ਕੀਤਾ ਥੋੜ੍ਹਾ, ਤੁਸੀਂ ਵੀ ਇਹਨੂੰ ਦਬਕੋ ਨਾ।
ਭਾਜੀ ਦੇਖੋ, ਅਸੀਂ ਤਾਂ ਸਾਡਾ ਤਾਂ ਜੀ ਵੀ ਮੁੜ ਕੇ ਤੁਸੀਂ ਨਾ ਗੁੱਸਾ ਕਰੇ ਵੀ ਸਾਡੇ ਮੁੰਡਾ ਗਿਆ ਸੀਗਾ ਜੀ ਤੇ ਤੁਸੀਂ ਦਬਕ ਦਿੱਤਾ। ਹੋਰ ਤਾਂ ਗੱਲ ਕੋਈ ਨਹੀਂ, ਤਾਂ ਨਹੀਂ ਕਹਿੰਦੇ। ਕੋਈ ਨਹੀਂ।
ਅੱਛਾ।
ਜੇ ਇੱਥੇ ਆ ਗਿਆ ਤਾਂ ਫਿਰ ਮੈਂ ਲੈ ਕੇ ਆਉਣਾ, ਮੈਂ ਨਾਲ ਛੱਡ ਕੇ ਆਉਣਾ, ਫਿਰ ਮੈਂ ਦਬਕਦਾ ਥੋੜ੍ਹਾ ਜਿਹਾ।
ਠੀਕ ਆ।
ਹਾਂ।
ਕੋਈ ਗੱਲ ਨਹੀਂ, ਆਣ ਦਿਓ ਜਰਾ ਹੁਣ।
ਠੀਕ ਆ, ਠੀਕ ਆ।
ਜੇ ਮੇਰੇ ਤੋਂ ਹੁਣ ਦਬਕ ਹੋ ਗਿਆ, ਹੁਣ ਫਿਰ ਤੁਸੀਂ ਗੁੱਸਾ ਨਾ ਕਰਿਓ।
ਨਹੀਂ ਨਹੀਂ, ਅਸੀਂ ਨਹੀਂ ਗੁੱਸਾ ਕਰਦੇ, ਉਹ ਬੇਸ਼ੱਕ ਤੁਸੀਂ ਜਿੱਦਾਂ ਮਰਜ਼ੀ ਦਬਕ ਦਿਓ, ਉਹ ਤਾਂ ਬਹੁਤ ਖਰਾਬ ਕਰਦਾ, ਨਾ ਪੜ੍ਹਦਾ ਨਾ ਲਿਖਦਾ। ਬਸ ਕਹਿੰਦਾ ਮੈਂ ਭੂਆ ਦੇ ਚੱਲਿਆ, ਫੁੱਫੜ ਦੇ ਚੱਲਿਆ।
ਅਸੀਂ ਤਾਂ ਕਿ ਦੱਸ ਕੇ ਆਉਂਦਾ ਨਾ, ਖੁਸ਼ ਰਾਜੀ ਖੁਸ਼ੀ ਆਉਂਦਾ ਤੇ ਦੋ ਦੋ ਦਿਨ ਤਾਂ ਦੇਖੋ ਰਹਿੰਦਾ ਹੀ ਆ। ਹੁਣ ਪਤਾ ਸੀ ਘਰ ਆਏ ਨੂੰ, ਇਹ ਵੀ ਨਹੀਂ ਕਹਿ ਸਕਦੇ ਕਾਕਾ ਆਪਣੇ ਘਰ ਨੂੰ ਜਾ।
ਉਹ ਠੀਕ ਆ।
ਤੁਹਾਡੇ ਮਨ 'ਚ ਵੀ ਏਦਾਂ ਨਾ ਤੇ ਸਾਡੇ ਮੁੰਡੇ ਨੂੰ ਕਹਿੰਦੇ ਆ।
ਉਹ ਤਾਂ ਠੀਕ ਆ, ਤੁਸੀਂ ਵੀ ਨਹੀਂ ਕਹਿ ਸਕਦੇ ਏਦਾਂ।
ਹਾਂ।
ਤਾਂ ਬਾਕੀ ਤੁਸੀਂ ਥੋੜਾ ਉਹਨੂੰ ਦਬਕਿਓ, ਏਦਾਂ ਤਾਂ ਬਹੁਤ ਖਰਾਬ ਕਰਦਾ ਉਹ, ਨਾ ਘਰ ਵੜਦਾ ਨਾ ਬਾਹਰ ਦਾ।
ਨਹੀਂ, ਕੋਈ ਨਹੀਂ, ਮੈਂ ਕਹਿੰਦਾ ਮੈਂ ਚਾਹ ਬਣਾਵਾਂ ਪਹਿਲਾਂ, ਹਨਾ?
ਨਹੀਂ ਨਹੀਂ, ਬਸ ਚਾਹ ਨਹੀਂ ਪੀਣੀ।
ਨਹੀਂ, ਚਾਹ ਪੀ ਕੇ ਜਾਇਓ ਹੁਣ।
ਚੰਗਾ ਭਾਜੀ, ਫਿਰ ਮੈਂ ਚੱਲਦਾ।
ਬਹਿ ਜਾਓ।
ਨਹੀਂ ਨਹੀਂ, ਬਸ ਚੱਲਦਾ, ਤੁਸੀਂ ਉਹਦੀ ਮੁੰਡੇ ਦੀ ਗੌਰ ਕਰਿਓ, ਉਹਨੂੰ ਦਬਕ ਦਿਓ।
ਮੇਰੀ ਗੱਲ ਸੁਣ ਲਓ।
ਠੀਕ ਹੈ।
ਹੁਣ ਤੁਸੀਂ ਮੈਨੂੰ ਕਹਿ ਚੱਲੇ ਆ, ਪਹਿਲਾਂ ਤੇ ਮੇਰੀ ਭੂਆ ਨੂੰ ਦਬਕੂੰਗਾ, ਜੇ ਹੁਣ ਕਹਤਾ ਮੁੰਡੇ ਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੇ ਤੋਂ ਦਬਕ ਹੋ ਗਿਆ ਫਿਰ ਹੁਣ ਇਤਰਾਜ਼ ਨਾ ਕਰਿਓ।
ਨਹੀਂ, ਅਸੀਂ ਨਹੀਂ ਇਤਰਾਜ਼ ਕਰਦੇ ਮਹਾਰਾਜ, ਉਹਨੂੰ ਅਕਲ ਦੇਣੀ ਆ।
ਕੋਈ ਨਹੀਂ, ਚਲੋ ਉਦਾਂ ਤਾਂ ਨਿਆਣੇ ਤੁਹਾਡਾ ਹੋਇਆ ਜਾਂ ਸਾਡਾ ਹੋਇਆ, ਫਰਕ ਤਾਂ ਬੱਚਿਆਂ ਨੂੰ ਕੁਝ ਨਹੀਂ, ਪਰ ਕਈ ਵਾਰੀ ਵੀ ਕਹਿਣ ਲੱਗ ਪੈਂਦੇ ਸਾਡਾ ਮੁੰਡਾ ਗਿਆ ਸੀ।
ਠੀਕ ਆ ਜੀ।
ਕੋਈ ਨਹੀਂ, ਆਉਣ ਦਿਓ ਫਿਰ ਅੱਜ।
ਚੰਗਾ ਜੀ, ਮੈਂ ਚੱਲਦਾ ਫਿਰ।
ਠੀਕ ਆ।
ਓਕੇ।
ਜੇ ਆ ਗਿਆ ਤਾਂ ਫਿਰ ਮੈਂ ਦੇਖਦਾ।
ਠੀਕ ਆ ਜੀ।
ਪਹਿਲਾਂ ਸਿਰੇ ਚੜ੍ਹਾ ਲਿਆ, ਇੱਕ ਮੁੰਡਾ ਇੱਕ ਮੁੰਡਾ ਕਰਕੇ, ਹੁਣ ਕਹਿੰਦੇ ਭੂਆ ਫੁੱਫੜ ਨੇ ਸਿਰੇ ਚੜ੍ਹਾਇਆ। ਕੋਈ ਨਹੀਂ, ਅੱਜ ਉਹਦੀ ਭੂਆ ਨਾਲ ਵੀ ਆਈ ਨਾ ਪਹਿਲਾਂ ਗੱਲ ਕਰਦਾ ਵੀ ਤੇਰਾ ਭਰਾ ਏਦਾਂ ਕਹਿ ਕੇ ਗਿਆ। ਆਉਣ ਦੇ ਤੂੰ ਅੱਜ ਪਹਿਲਾਂ ਗੋਪੀ ਨੂੰ ਆਉਣ ਦੇ, ਫੇਰ ਦੇਖਦੇ ਆ।
ਓ, ਬਹੁਤ ਗਰਮੀ ਆ।
ਆ ਗਏ?
ਤੁਸੀਂ ਪਏ?
ਪੈਣਾ ਹੀ ਆ, ਕੀ ਕਰੀਏ?
ਕੀ ਹੋਇਆ?
ਹੋਣਾ ਕੀ ਆ, ਭਰਾ ਤੇਰਾ ਆਇਆ ਸੀਗਾ।
ਅੱਛਾ, ਸਵੇਰੇ ਸਵੇਰੇ ਹੀ ਆ ਗਏ?
ਲੈ ਹੋਰ, ਤੂੰ ਡਿਊਟੀ ਤੇ ਗਈ ਹਜੇ ਇੱਥੇ ਕੁ ਜਾਂਦੀ ਹੋਣੀ ਆ।
ਦੱਸ ਤਾਂ।
ਤੇ ਮੈਂ ਮੁੰਡੇ ਨੂੰ ਛੱਡ ਕੇ ਸਕੂਲੋਂ ਆਇਆ ਤੇ ਗਰਮੀ ਜਿਹੀ ਸੀਗੀ, ਮੂੰਹ ਲਪੇਟ ਕੇ ਮੈਂ ਅਸੀਂ ਘਰ ਪਹੁੰਚਿਆ, ਜਾਨੂੰ ਮਗਰੇ ਆ ਗਿਆ ਤੇ ਸਕੂਟਰੀ ਲੈ ਕੇ।
ਲੈ ਤਾਂ।
ਗੋਪੀ ਨੂੰ ਦੇਖਣ ਆਇਆ ਸੀ, ਕਹਿੰਦਾ ਇੱਥੇ ਆਇਆ।
ਲੈ ਦੱਸ।
ਤੇ ਮੈਂ ਕਿਹਾ ਹੁਣ ਇੱਥੇ ਕੀ ਆ, ਇੱਥੇ ਕਿੱਥੇ ਆਇਆ?
ਆਹੋ, ਕਹਿਣਾ ਸੀ ਇੱਥੇ ਕਿਹੜਾ ਗੋਪੀ ਹੈਗਾ।
ਆਹੋ, ਤੁਸੀਂ ਇੱਥੇ ਆਏ ਨੂੰ ਸਿਰੇ ਚੜ੍ਹਾਏ ਆ, ਤੁਸੀਂ ਭੂਆ ਫੁੱਫੜਾਂ ਤੁਹਾਡਾ ਸਮਝਾਉਣਾ ਬਣਦਾ। ਮੈਂ ਕਿਹਾ ਹੁਣ ਜੇ ਅਸੀਂ ਇੱਥੇ ਆਏ ਨੂੰ ਨਿਆਣੇ ਨੂੰ ਕਹੀਏ, ਮੁੜ ਕੇ ਤੁਸੀਂ ਕਹਿਣਾ ਸਾਡੇ ਨਿਆਣੇ ਏਦਾਂ ਕਰਦੇ ਆ।
ਆਹੋ, ਵੀ ਨਿਆਣੇ ਹਾਂ।
ਮੈਂ ਤੈਨੂੰ ਦੇਖ ਲਾ ਕਿੰਨੀ ਵਾਰੀ ਕਿਹਾ, ਤੂੰ ਕਿਹੜਾ ਮੰਨਦੀ ਐ?
ਚੱਲ ਮੁੰਡਾ ਏ, ਘਰ ਦਾ ਹੀ ਆ, ਆਪਣਾ ਹੀ ਆ।
ਫਿਰ ਜੇ ਰਾਤ ਰਿਹਾ ਨੂੰ ਕਹਾ, ਪੁੱਤ ਸਵੇਰ ਨੂੰ ਆਪਣੇ ਘਰ ਨੂੰ ਜਾ। ਉਹ ਅਗਲਾ ਕਹਿੰਦਾ ਤੁਸੀਂ ਖਰਾਬ ਕਰਤਾ ਮੁੰਡਾ ਉਹਨਾਂ ਦਾ, ਆਪਣੇ ਆਪ ਖਰਾਬ ਕੀਤਾ ਉਹਨਾਂ ਨੇ। ਕਹਿੰਦਾ ਜੇ ਇੱਥੇ ਆਊਗਾ, ਮੈਨੂੰ ਲੱਗਦਾ ਜੇ ਆਇਆ ਉਹ ਤਾਂ ਆਉਂਦਾ ਹੋਣਾ ਕਿਤੇ ਲਾਗੇ ਜਾ ਕੇ ਉਹ।
ਹਾਂ, ਫਿਰ ਉਹ ਵੀ ਜੇ ਘਰੋਂ ਤੁਰਿਆ ਹੈ ਨਾ, ਆਊਗਾ ਹੀ ਉਹ, ਹੋਰ ਤਾਂ ਕਿਤੇ ਜਾਂਦਾ ਨਹੀਂ ਹੁੰਦਾ।
ਤੁਰਿਆ ਆ। ਆ ਗਿਆ, ਕੀ ਪਤਾ ਟੈਂਪੂ ਤੇ ਆਣਾ, ਕਾਹਤੇ ਆਣਾ।
ਹਾਂ।
ਉਹ ਆਇਆ ਫਿਰ ਮੇਰੇ ਹਿਸਾਬ ਨਾਲ ਮਗਰ ਇੱਦਾਂ ਸੀਗਾ ਵੀ ਇੱਥੇ ਆ ਕੇ ਮੈਂ ਛਿੱਤਰ ਛੁੱਤਰ ਮਾਰਦਾ ਉਹਦੇ।
ਮੇਰੀ ਗੱਲ ਸੁਣੋ।
ਹਾਂ।
ਜੇ ਹੁਣ ਆ ਗਿਆ ਗੋਪੀ ਤੇ ਪਿਆਰ ਨਾਲ ਸਮਝਾ ਦਿਓ।
ਮੇਰੀ ਗੱਲ ਸੁਣ ਲਾ, ਉਹਦਾ ਬਾਪੂ ਗਿਆ ਬੋਲ ਕੇ, ਮੈਂ ਉਹਦੇ ਫੇਰਨੀਆਂ ਜੁੱਤੀਆਂ।
ਉਹ ਨਹੀਂ, ਕੁਛ ਨਹੀਂ ਹੁੰਦਾ।
ਹਾਂ।
ਹੈਗਾ ਤਾਂ ਨਿਆਣਾ ਹੀ ਆ, ਕੋਈ ਗੱਲ ਨਹੀਂ, ਪਿਆਰ ਨਾਲ ਸਮਝਾ ਦਿਓ ਤੁਸੀਂ।
ਮੇਰੀ ਗੱਲ, ਹੁਣ ਮੇਰੇ ਨਾਲ ਲੜਨਾ, ਮੈਨੂੰ ਪਤਾ ਵਾ ਆਪਣਾ ਨਿਆਣਾ ਹੈ।
ਤੁਸੀਂ ਮੇਰੀ ਗੱਲ ਸੁਣੋ।
ਚੁੱਪ ਕਰ।
ਬਸ ਇਹੀ ਸਕੀਮ ਫਿੱਟ ਹੋਣੀ ਆ।
ਹਾਂ।
ਮੈਂ ਦੇਖਾਂ ਕਿਤੇ ਆਉਂਦਾ ਨਾ ਆਵੇ ਨਾ ਜਾਵੇ। ਮੈਂ ਆਵਾਂ, ਗੁਆਂਢੀਆਂ ਦੇ ਜਾਣਾ ਸੀਗਾ। ਮੈਂ ਪਹਿਲਾਂ ਚਾਹ ਉਹਨਾਂ ਦੇ ਜਾ ਆਵਾਂ ਮੁੜ ਕੇ ਗੋਪੀ ਦੇ ਆਉਣ ਤੋਂ ਪਹਿਲਾਂ ਪਹਿਲਾਂ।
ਜਾਇਓ।
ਆਹੋ। ਮੇਰੀ ਗੱਲ ਸੁਣ।
ਕੀ ਹੋਇਆ?
ਉਹ ਤਾਂ ਆ ਗਿਆ, ਤੁਰਿਆ ਆਉਂਦਾ।
ਗੋਪੀ, ਚੱਲ ਮੈਂ ਜਾਨੀ ਉਧਰ ਚਾਚੇ ਕੇ, ਹਨਾ।
ਆਪ ਦਰਵਾਜ਼ਾ ਖੋਲ੍ਹ ਕੇ।
ਤੁਸੀਂ ਵੀ ਓਦਾਂ ਹੀ ਕਰਿਓ ਜਿੱਦਾਂ ਆਪਾਂ
ਮੈਂ ਕਿਹਾ ਚਿੰਤਾ ਨਾ ਕਰ। ਆ ਜਾ, ਆ ਜਾ ਕਾਕਾ ਗਾਂਹ ਨੂੰ। ਤੇਰੇ ਨਾਲ ਕਰਦਾ ਗੱਲ ਪਹਿਲਾਂ ਆਏ ਨਾ।
ਕਰੀ ਨਾ ਫੁੱਫੜ ਜੀ।
ਓ ਬੱਲਾ, ਗੋਪੀ ਕਿੱਦਾਂ?
ਹਾਂਜੀ ਠੀਕ ਆ, ਉਹ ਸਿਹਤ ਕਿੱਦਾਂ ਜੀ?
ਹਾਂ ਬਸ ਵਧੀਆ। ਬੜੀ ਗਰਮੀ, ਮੈਂ ਪਾਣੀ ਪਿਲਾਉਣਾ ਤੈਨੂੰ ਪਹਿਲਾਂ ਮੈਂ। ਲੈ ਵੀ, ਬੜੀ ਗਰਮੀ ਕਰਤੀ, ਗਰਮੀ ਦੇ ਵਿੱਚ ਅੱਜ ਆਇਆ ਹੈਂ?
ਹਾਂਜੀ ਹਾਂਜੀ ਫੁੱਫੜ ਜੀ।
ਅੱਛਾ।
ਮੈਂ ਕਿਹਾ ਚਲੋ ਮਿਲ ਆਈਏ ਫੁੱਫੜ ਉਹਨਾਂ ਨੂੰ, ਭੂਆ ਉਹਨਾਂ ਨੂੰ।
ਚੰਗੇ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਹਾਂਜੀ, ਹੋਰ ਭੂਆ ਹੋਣੀ ਠੀਕ ਆ ਜੀ?
ਭੂਆ ਤੇਰੀ ਗਈ ਹੋਈ ਆ ਕਿਤੇ ਅੱਜ, ਵਾਂਢੇ ਗਈ ਹੋਈ ਆ।
ਅੱਛਾ ਅੱਛਾ, ਹੋਰ ਭਾਜੀ ਹੋਣੀ?
ਉਹ ਠੀਕ ਆ।
ਅੱਛਾ ਜੀ।
ਉਹ ਤੂੰ ਦੱਸ, ਤੇਰੀ ਮੰਮੀ ਡੈਡੀ ਕਿੱਦਾਂ ਸੀ, ਠੀਕ ਠਾਕ ਸੀ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਆ ਜੀ।
ਠੀਕ ਸੀ, ਚਲੋ ਠੀਕ ਆ।
ਹਾਂਜੀ ਹਾਂਜੀ।
ਉਹ ਭੂਆ ਤੇਰੀ ਏਦਾਂ ਨਾ, ਮੇਰੀ ਭੈਣ ਦੇ ਗਈ ਹੋਈ ਆ।
ਹਾਂਜੀ। ਅੱਛਾ ਜੀ।
ਤੇ ਅੱਜ ਛੁੱਟੀ ਸੀਗੀ, ਉਹ ਕਹਿੰਦੀ ਵੀ ਮੈਂ ਰਹਿ ਆਵਾਂ ਅੱਜ ਦੀ ਦਿਹਾੜੀ।
ਹਾਂਜੀ ਹਾਂਜੀ।
ਆ ਜਾਣਾ ਜਾਂ ਸ਼ਾਮ ਨੂੰ, ਕੱਲ੍ਹ ਦੀ ਗਈ ਹੋਈ ਆ।
ਹਾਂਜੀ।
ਰਾਤ ਵੀ ਮੈਂ ਇਕੱਲਾ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਬਸ ਆ ਜਾਣਾ ਕਹਿੰਦੀ ਸੀ, ਹੁਣ ਮੈਂ ਤਾਂ ਆਪ ਦੇਖਦਾ।
ਹਾਂਜੀ।
ਹਾਂ।
ਉਹ ਮੇਰਾ ਵੀ ਦਿਲ ਕੀਤਾ ਸੀ, ਮੈਂ ਕਿਹਾ ਚੱਲ ਭੂਆ ਫੁੱਫੜ ਆਉਣਾ ਕੋ, ਕਈ ਟਾਈਮ ਹੋ ਗਿਆ ਗੇੜਾ ਨਹੀਂ ਮਾਰਿਆ।
ਉਹ ਕੋਈ ਨਾ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ।
ਮੈਂ ਕਿਹਾ ਚਲੋ ਮੈਂ ਜਾ ਆਉਣਾ, ਨਾਲੇ ਫੁੱਫੜ ਨੂੰ ਮਿਲ ਆਉਣਾ, ਨਾਲੇ ਮੈਂ ਕਿਹਾ ਭੂਆ ਨੂੰ ਮਿਲ ਆਉਂਦੇ ਆ।
ਹੋਰ ਕਿਆ।
ਹਾਂਜੀ।
ਚਾਹ ਬਣਾਵਾਂ ਪਹਿਲਾਂ ਨਾ ਮੈਂ? ਚਾਹ ਪੀਈਏ ਪਹਿਲਾਂ।
ਕੋਈ ਨੀ, ਗੱਲ ਕਰਦੇ ਜੀ। ਹੋਰ ਕੰਮ ਕਾਰ ਠੀਕ ਆ ਜੀ?
ਹਾਂਜੀ। ਮੈਂ ਕਿਹਾ ਭੂਆ ਤੇਰੀ ਨੇ ਆ ਜਾਣਾ।
ਹਾਂਜੀ।
ਮੈਂ ਵੀ ਸੁੱਤਾ ਪਿਆ ਉੱਠਿਆ ਨਹਾ ਨੂਹ ਕੇ, ਮਾੜਾ ਜਿਹਾ ਗੁਆਂਢੀਆਂ ਦੇ ਜਾਣਾ ਸੀਗਾ।
ਜ਼ਿਆਦਾ ਟਾਈਮ ਤਾਂ ਨੀ ਲਾਣਾ ਭੂਆ ਹੋਣੀ ਜੀ?
ਨਹੀਂ, ਆ ਜਾਣਾ ਅੱਜ ਪੱਕਾ।
ਅੱਛਾ ਜੀ, ਮੈਂ ਕਿਹਾ ਦੇਖ ਲਓ ਵੀ ਜੇ ਰਾਤ ਰੂਤ ਨਾ ਰਹਿਣਾ ਹੋਵੇ ਨਹੀਂ।
ਨਹੀਂ ਨਹੀਂ ਨਹੀਂ, ਆ ਜਾਣਾ ਲੈ।
ਹਾਂਜੀ।
ਓ ਯਾਰ, ਜੇ ਨਾ ਵੀ ਆਓਗੇ, ਮੈਂ ਤਾਂ ਘਰੇ ਹੀ ਆ।
ਅੱਛਾ ਅੱਛਾ ਜੀ।
ਲੈ ਹੋਰ। ਸਮਾਂ ਮੇਰੀ ਗੱਲ ਸੁਣ, ਮੈਂ ਕਿਹਾ ਜੇ ਤੇਰੀ ਭੂਆ ਆ ਗਈ ਤਾਂ ਠੀਕ ਆ।
ਹਾਂਜੀ।
ਨਾਲੇ ਸ਼ਾਮ ਨੂੰ ਦੂਜਾ ਪ੍ਰੋਗਰਾਮ ਬਣਾਵਾਂਗੇ, ਮੁਰਗਾ ਮੁਰਗਾ ਬਣਾਉਣੇ ਆ, ਨਾਲੇ ਲਾਉਣੇ ਆ ਪੈਗ ਸ਼ੈਗ।
ਅੱਛਾ ਜੀ।
ਤੂੰ ਤਾਂ ਨਹੀਂ ਲਾਉਂਦਾ?
ਨਹੀਂ, ਮੈਂ ਨਹੀਂ ਲਾਉਂਦਾ। ਹਾਂਜੀ।
ਦੇਖ ਲਾ, ਐਵੇਂ ਸੰਗੀ ਨਾ। ਆਹੋ, ਤਾਂ ਐਵੇਂ ਫੁੱਫੜ ਆ ਤੇਰਾ,
ਨਹੀਂ, ਨਹੀਂ, ਭੂਆ ਨੇ ਤਾਂ ਨਹੀਂ ਆਉਣਾ?
ਨਹੀਂ, ਜੇ ਤਾਂ ਮੇਰੀ ਗੱਲ, ਜੇ ਤਾਂ ਤੇਰੀ ਭੂਆ ਆ ਗਈ, ਫੇਰ ਤਾਂ ਭਰਾਵਾ ਮੂੰਗੀ ਮਸਰੇ ਮਿਲਣੇ ਆ।
ਹਾਂਜੀ ਹਾਂਜੀ।
ਜੇ ਮੁਰਗਾ ਤਾਂ ਤਾਂ ਹੀ ਮਿਲੂ ਜੇ ਭੂਆ।
ਹਾਂ, ਮੈਂ ਕਿਹਾ ਉਹੀ ਗੱਲ ਆ ਨਾ, ਚਲੋ ਆਪਾਂ ਬੀਅਰ ਬੂਰ ਤਾਂ ਆਪਾਂ ਲਾ ਲਈ ਦੀ ਆ।
ਲਾ ਲੈਣਾ ਬੀਅਰ।
ਹਾਂਜੀ।
ਲੈ ਫੇਰ ਤਾਂ ਬਣ ਗਈ ਗੱਲ, ਤੇਰੇ ਲਈ ਲਿਆਊਂ ਬੀਅਰ।
ਹਾਂਜੀ।
ਆਪ ਫੇਰ ਆਪਾਂ ਦੂਜਾ ਲਾ ਲਵਾਂਗੇ।
ਦੇਖ ਲਓ।
ਮਨਾਉਂਦੇ ਜਦੋਂ।
ਭੂਆ ਨੂੰ ਨਾ ਦੱਸਿਓ।
ਭੂਆ ਤੇਰੀ ਨੂੰ ਕਾਹਨੂੰ ਦੱਸਣਾ ਤੇ ਮੈਂ ਆਪ ਕੁੱਟ ਖਾਊਂ ਤੇਰੇ ਤੋਂ ਪਹਿਲਾਂ।
ਹਾਂਜੀ ਹਾਂਜੀ।
ਚਿੰਤਾ ਨਾ ਕਰ ਤੂੰ, ਮਾੜਾ ਜਿਹਾ ਲਾਵਾਂ ਝਾੜੂ ਤੇ।
ਨਹੀਂ, ਲੈ ਦੱਸੋ, ਤੁਸੀਂ ਸਾਡੇ ਹੁੰਦੇ ਥੋੜੀ ਝਾੜੂ ਲਾ ਲੈਣਾ, ਲਿਓ ਮੈਂ ਲਾਉਣਾ ਫੜੀ। ਕੋਈ ਨਹੀਂ, ਮੈਂ ਲਾ ਲੈਣਾ, ਥੋੜਾ ਹੀ ਆ।
ਮੈਂ ਫੇਰ ਹੁਣ ਤੈਨੂੰ ਭੁੱਖ ਵੀ ਲੱਗੀ ਹੋਣੀ ਆ। ਹਾਂਜੀ। ਮੈਂ ਉਹਨੂੰ ਕਰਾਂ ਰੋਟੀ ਦਾ ਇੰਤਜ਼ਾਮ।
ਹਾਂਜੀ।
ਸ਼ਾਮ ਨੂੰ ਤਾਂ ਮੁਰਗਾ ਮੁਰਗਾ ਬਣਾ ਲਾਂਗੇ। ਹੁਣ ਤਾਂ ਕੋਈ ਕਰੀਏ ਇੰਤਜ਼ਾਮ।
ਚਲੋ ਕੋਈ ਨਹੀਂ, ਇੱਥੋਂ ਦੋ ਕੁਲਚੇ ਲੈ ਆਓ, ਆਪਾਂ ਉੱਥੇ ਕੀ ਆ ਦੁਪਹਿਰ ਨੂੰ।
ਇਹ ਨਾ ਕਿ ਮੁੜ ਕੇ ਭੂਆ ਘਰ ਨਹੀਂ, ਫੁੱਫੜ ਨੇ।
ਨਹੀਂ ਨਹੀਂ, ਮੈਂ ਜਾ ਕੇ ਝਾੜੂ ਲਾਣਾ, ਤੁਸੀਂ ਕੋਈ ਗੱਲ ਨਹੀਂ, ਦੋ ਕੁਲਚੇ ਲੈ ਆਓ।
ਚੱਲ ਫੇਰ ਲਾ ਲਾ ਮਾੜਾ ਜਿਹਾ, ਮੈਂ ਆ ਗਿਆ, ਹੈਂ।
ਹਾਂਜੀ ਹਾਂਜੀ।
ਫੁੱਫੜਾ ਕਿੱਧਰ ਚਲ ਗਿਆ? ਹੁਣ ਤਾਂ ਭੁੱਖ ਵੀ ਲੱਗ ਗਈ। ਬੰਨ੍ਹ ਕੇ ਯਾਰ ਚਲਾ ਗਿਆ ਫੁੱਫੜ ਤਾਂ, ਦੇਖਦਾ ਜੇ ਆਉਂਦਾ ਹੋਵੇ ਇੱਧਰੋਂ। ਚੰਗਾ ਬੰਦਾ ਯਾਰ, ਫੁੱਫੜ ਬੰਨ੍ਹ ਕੇ ਚਲਾ ਗਿਆ, ਭੁੱਖ ਵੀ ਲੱਗ ਗਈ ਹੁਣ ਤਾਂ, ਹਾਲੇ ਤੱਕ ਨਹੀਂ ਆਇਆ ਫੁੱਫੜ। ਚੱਲ ਦੇਖਦੇ ਆਂ, 10 ਮਿੰਟ ਜੇ ਆ ਗਿਆ ਫੁੱਫੜ। ਉਹ ਬੱਲੇ ਫੁੱਫੜਾ।
ਕਿੱਦਾਂ? ਉਹ ਮੈਂ ਕਿਹਾ ਕਿੱਦਾਂ, ਕੁਲਚਾ ਸਵਾਦ ਸੀਗਾ?
ਹਾਂਜੀ, ਹਾਂਜੀ, ਕੁਲਚੇ ਬਹੁਤ ਸਵਾਦ ਸੀਗੇ ਜੀ।
ਅੱਛਾ।
ਹਾਂਜੀ, ਵਧੀਆ ਸੀਗੇ ਜੀ।
ਬਹੁਤ ਵਧੀਆ ਬਣਾਉਂਦਾ ਬੰਦਾ।
ਹਾਂਜੀ, ਹਾਂਜੀ।
ਲੈ ਹੋਰ, ਉਹ ਮੈਂ ਕਿਹਾ ਵੀ ਜਾਂ ਮੁਰਗਾ ਮੁਰਗਾ ਸ਼ਾਮ ਨੂੰ ਬਣਾਵਾਂਗੇ, ਹੁਣ ਆਪਾਂ ਕਿੱਥੇ ਹੱਥ ਸਾੜਦੇ ਫਿਰਨਾ।
ਹਾਂਜੀ, ਕੁਲਚੇ ਸਵਾਦ ਵੀ ਬਹੁਤ ਸੀਗੇ ਜੀ।
ਮੈਨੂੰ ਲੱਗਦਾ ਤੇਰੀ ਵੱਜਦਾ ਫੋਨ।
ਹਾਂਜੀ, ਫੋਨ ਵੱਜਦਾ।
ਭੂਆ ਦਾ ਹੀ ਆ ਤੇਰੀ ਦਾ।
ਹਾਂਜੀ, ਫੋਨ ਕਿੰਨਾ ਚਿਰ ਹੋ ਗਿਆ ਵੱਜਦੇ?
ਭੂਆ ਦਾ ਹੀ ਆ ਤੇਰੀ ਦਾ।
ਅੱਛਾ ਜੀ।
ਹੈਲੋ, ਸਤਿ ਸ੍ਰੀ ਅਕਾਲ। ਹਾਂ, ਤੇਥੋਂ ਆ ਨਹੀਂ ਹੋਣਾ ਅੱਜ? ਤੂੰ ਆ ਜਾਂਦੀ ਨਾ। ਨਹੀਂ ਆਉਣਾ? ਚੱਲ ਠੀਕ ਆ ਫਿਰ, ਸਵੇਰ ਨੂੰ ਛੱਡ ਜੂਗੇ ਕਹਿੰਦੇ। ਉਹ ਚੱਲ ਉਹ ਸੋਨੂੰ ਛੱਡ ਦੂਗਾ, ਕੋਈ ਨਹੀਂ। ਚੱਲ ਠੀਕ ਆ ਫਿਰ, ਕੋਈ ਗੱਲ ਨਹੀਂ। ਉਹ ਚੱਲ ਕੋਈ ਨਹੀਂ, ਰੋਟੀ ਤੇ ਮੈਂ ਸਾਰ ਲੈਣਾ, ਕੋਈ ਨਹੀਂ। ਇੱਕ ਰਾਤ ਦਾ ਉੱਥੇ ਕੀ ਆ, ਰਾਤ ਤੇ ਵੀ ਸਾਰੇ ਹੀ ਸਾਰ ਲਵਾਂਗੇ। ਹਾਂ, ਕੋਈ ਨਹੀਂ, ਕੋਈ ਨਹੀਂ। ਆ ਗੋਪੀ ਆਇਆ ਬਸ। ਆਹੋ, ਰਹਿਣ ਆਇਆ ਸੀ, ਆਇਆ ਸੀ ਦੋ ਦਿਨ। ਲੈ ਹੋਰ, ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਨਹੀਂ, ਠੀਕ ਆ। ਲੈ ਵੇ ਗੋਪੀ।
ਹਾਂਜੀ।
ਲੈ ਬਣ ਗਈ ਗੱਲ।
ਅੱਛਾ ਜੀ।
ਆਪਾਂ ਅੱਜ ਰਿੰਨ੍ਹਦੇ ਆਂ ਮੁਰਗਾ।
ਹਾਂਜੀ।
ਨਾਲੇ ਲਿਆਂਦੇ ਆ।
ਭੂਆ ਨੂੰ ਨਾ ਦੱਸਿਓ ਫਿਰ।
ਉਹ ਭੂਆ, ਤੂੰ ਯਾਰ ਫੇਰ ਉਹੀ ਗੱਲਾਂ ਕਰ।
ਨਹੀਂ, ਨਹੀਂ।
ਆਪਾਂ ਇੱਕ ਮਿੱਤਰ ਬਣ ਗਏ ਕਿਸਮ ਦਾ।
ਹਾਂਜੀ, ਹਾਂਜੀ।
ਤੂੰ ਨਾ ਤੇ ਇੱਕ ਪਿੰਡ ਜਾ ਕੇ ਆਪਣੇ ਬਾਪੂ ਨੂੰ ਲਾਪੇ ਦੱਸਣ ਵੀ ਫੁੱਫੜ ਨੇ ਮੈਨੂੰ ਲਵਾਈ ਸੀ।
ਹਾਂ, ਨਹੀਂ, ਨਹੀਂ, ਮੈਂ ਨਹੀਂ ਦੱਸਦਾ।
ਆਹੋ।
ਮੈਂ ਕਹਿੰਦਾ ਭੂਆ ਨੂੰ ਨਾ ਕਿਤੇ ਪਤਾ ਲੱਗ ਜਾਵੇ।
ਆਹੋ, ਠੀਕ ਆ।
ਹਾਂਜੀ, ਭੂਆ ਨੂੰ ਨਾ ਦੱਸਿਓ।
ਠੀਕ ਆ, ਨਾ ਮੈਂ ਨਹੀਂ ਦੱਸਦਾ। ਮੇਰੀ ਗੱਲ ਸੁਣ।
ਚਲੋ।
ਮੈਂ ਥੋੜੇ ਤੂੰ ਬਹਿ, ਮੈਂ ਚਾਰ ਕੁ ਕੱਪੜੇ ਅੱਜ ਧੋਣ ਵਾਲੇ ਆ ਤੇ ਮੈਂ ਧੋ ਲਵਾਂ, ਹਨਾ?
ਕੋਈ ਨਹੀਂ, ਮੈਂ ਧੋਨਾ ਜੀ, ਦੱਸੋ।
ਲੈ ਵੀ ਗੋਪੀ।
ਹਾਂਜੀ।
ਗੋਪੀ, ਮੈਂ ਫੇਰ ਧੋ ਲਵਾਂ ਕੱਪੜੇ, ਤੂੰ ਕਰ ਲੈ ਆਰਾਮ ਹੈ।
ਕੋਈ ਨਹੀਂ ਬੜੀ, ਮੈਂ ਧੋਨਾ, ਇਹ ਕਿਹੜੀ ਗੱਲ ਆ? ਕੋਈ ਨਹੀਂ।
ਭਰਾਵਾ, ਹੋਰ ਨਾ ਤੂੰ ਕਹੇ ਵੀ ਆ ਭੂਆ ਨਹੀਂ, ਫੁੱਫੜ ਨੇ ਕੱਪੜੇ ਧੋਣ ਲਾ
ਨਹੀਂ, ਨਹੀਂ ਫੁੱਫੜ ਜੀ, ਮੈਂ ਧੋਨਾ ਆ, ਮਿੰਟ 5 ਦਾ ਕੰਮ ਆਪਣਾ।
ਜੀ। ਮੇਰੀ ਗੱਲ ਸੁਣ, ਏਦਾਂ ਕਰ।
ਹਾਂਜੀ।
ਕੱਪੜੇ ਧੋ ਦੇ।
ਹਾਂਜੀ।
ਗੁੱਸਾ ਵੀ ਨਾ ਕਰੀਂ, ਇਹ ਨਾ ਹੋਵੇ ਮੁੜ ਕੇ ਭਰਾਵਾ ਤੇਰੀ ਭੂਆ ਨੂੰ ਰਾਤ ਦੱਸ ਦੇਵੇਂ, ਮੁੜ ਕੇ ਤੇਰਾ ਬਾਪੂ ਕਹੇ ਸਾਡੇ ਮੁੰਡੇ ਤੋਂ ਕੱਪੜੇ ਧਵਾਏ ਆ।
ਨਹੀਂ, ਨਹੀਂ, ਆਪਾਂ ਗੁੱਸਾ ਕਾਹਲੇ ਕਰਨਾ ਜੀ, ਤੁਸੀਂ ਜੇ ਕਿਤੇ ਆਣਾ ਜਾਣਾ ਜਾਇਓ, ਕੋਈ ਗੱਲ ਨਹੀਂ।
ਤੇ ਮੈਂ ਗੁਆਂਢੀ ਦੇ ਬਾਪੂ ਬਿਮਾਰ ਆ।
ਹਾਂਜੀ।
ਮੈਂ ਆਇਆ ਖਬਰ ਲੈ ਕੇ।
ਕੋਈ ਨਹੀਂ, ਜਾਓ ਜਾਤੇ ਮੈਂ।
ਸੁੱਕਣੇ ਪਾਣਾ ਕੇ, ਠੀਕ ਆ?
ਠੀਕ ਹੈ ਜੀ।
ਬਸ ਧੋ ਦੇ ਫੇਰ।
ਆ ਜਾਓ ਜੀ, ਬਾਹਲਾ ਟਾਈਮ ਨਾ ਲਾਇਓ।
ਨਾ, ਆ ਗਿਆ ਮੈਂ।
ਠੀਕ ਹੈ ਜੀ।
ਤੇ ਤੈਨੂੰ ਤਾਂ ਅੱਜ ਮੈਂ ਖਿਲਾਉਣਾ ਤਰੀ ਵਾਲਾ ਮੁਰਗਾ। ਤੂੰ ਨਾ ਮੁੜ ਕੇ ਲੜ ਕੇ ਆਇਆ ਤੇ ਭੂਆ ਦੇ ਰਹਿ ਆਵਾਂ।
ਉਹ ਫੁੱਫੜਾ ਆਇਆ ਨਹੀਂ ਮਿੱਤਰਾ, ਕਾਫੀ ਟਾਈਮ ਹੋ ਗਿਆ ਫੁੱਫੜਾ, ਤੈਰਾਂ ਮਾਰ ਦਿੱਤੇ। ਚੱਲ ਦੇਖਦੇ ਆ ਫੁੱਫੜ ਨੇ ਤਾਂ ਅੱਜ ਲੱਕੇ ਦੋਹਰਾ ਕਰਦਾ। ਫੁੱਫੜ ਕਹਿੰਦਾ ਹੋਣਾ ਚੱਲ ਮੈਂ ਘੁੰਮ ਆਉਣਾ ਆ, ਮੁੰਡਾ ਆਇਆ ਹੀ ਆ ਲੜ ਕੇ। ਚੱਲ ਉਹਨੂੰ ਕਿਹੜਾ ਪਤਾ ਆ ਵੀ ਲੜ ਕੇ ਆਇਆ ਜਾਂ ਕਿੱਦਾਂ ਆ। ਬੱਲੇ ਉਹ ਫੁੱਫੜਾ ਤੇਰੇ, ਗਰਮੀ ਗਰਮੀ ਕਰਤੇ, ਇਹਨਾਂ ਦਾ ਗਰਮੀ ਪਿੰਡ ਨਹੀਂ ਸੀ ਹੁੰਦੀ, ਏਸੀ ਥੱਲੇ ਰਹਿੰਦੇ ਸੀਗੇ।
ਲੈ ਵੀ ਲੈ, ਗੋਪੀ ਵੀ ਕਹਿੰਦਾ ਮੈਂ ਅੱਜ ਫੁੱਫੜ ਨੇ ਫਸਾ ਤੇ, ਕਿੱਦਾਂ?
ਹਾਂਜੀ ਠੀਕ ਫੁੱਫੜ, ਬੜਾ ਟਾਈਮ ਲਾ ਜਾਂਦਾ ਜੀ।
ਉਹ ਫਿਰ ਯਾਰ ਉੱਥੇ ਨੇ ਦੋ ਕੁ ਮੇਰੇ ਪ੍ਰੇਮੀ ਸੀਗੇ, ਉਹਨਾਂ ਦੇ ਰਿਸ਼ਤੇਦਾਰ, ਉਹ ਆ ਗਏ ਖਬਰ ਨੂੰ। ਚਲ ਆ ਮੈਂ ਪਾਉਣਾ ਸੁੱਕਣੇ।
ਹਾਂਜੀ।
ਠੀਕ ਆ, ਮੇਰੀ ਗੱਲ ਸੁਣ ਗੋਪੀ।
ਹਾਂਜੀ।
ਤਾਂ ਗੱਲ ਏਦਾਂ, ਦੋ ਕੁ ਬੈੱਡ ਸ਼ੀਟਾਂ ਆ।
ਲੈ ਉਹ ਬੜੀ ਹੁਣ ਕਰਨਾ ਗਿਆ ਆ, ਆਹ ਧੋ ਤੇ ਗਈ।
ਬਸ ਮੈਂ ਪਾਉਣਾ ਸੁੱਕਣੇ, ਜਾਂ ਤੂੰ ਇੱਥੋਂ ਮਾਰੇ ਸਰਫ ਤੋਂ ਕੱਢ ਦੇ ਉਹ।
ਕੋਈ ਨਹੀਂ, ਲੈ ਆਓ ਜੀ।
ਹਾਂ,
ਹਾਂ, ਕੱਢ ਦਿੰਦੇ ਹਾਂ, ਕਿਆ ਕਰਨਾ ਜੀ।
ਲੈ, ਤੈਨੂੰ ਤਾਂ ਖਾਵਾਂ ਤਰੀ ਵਾਲਾ ਮੁਰਗਾ ਅੱਜ ਪਹਿਲਾਂ। ਲੈ ਵੀ ਗੋਪੀ।
ਲਿਓ।
ਆ ਮੇਰਾ ਪੁੱਤ ਆ ਵੀ ਹੈ।
ਠੀਕ ਹੈ ਜੀ।
ਕੱਢ ਦੇ ਫਟਾਫਟ, ਮੈਂ ਆ ਪਾ ਦੇਵਾਂ ਸੁੱਕਣੇ।
ਹਾਂਜੀ।
ਹਾਂ।
ਠੀਕ ਹੈ ਜੀ। ਫੁੱਫੜਾ ਪਤਾ ਨਹੀਂ ਕਿੱਥੇ ਰਹਿ ਗਿਆ, ਮੈਨੂੰ ਕਹਿੰਦਾ ਕੱਪੜੇ ਪਾਉਣਾ ਸੁੱਕਣੇ, ਕੱਪੜੇ ਵੀ ਧੋਤੇ ਆ। ਚੱਲ ਕੋਈ ਨਹੀਂ, ਪਾ ਲਾਂ ਸੁੱਕਣੇ ਹੁਣ। ਫੁੱਫੜਾ ਪਤਾ ਨਹੀਂ ਕਿੱਧਰ ਬਹਿ ਗਿਆ, ਗੱਲਾਂ 'ਚ ਜੁੜ ਗਿਆ ਹੋਣਾ ਕਿਤੇ। ਬੱਲੇ ਓ ਫੁੱਫੜਾ ਤੇਰੇ, ਚੰਗਾ ਰਹਿਣ ਆਇਆ, ਮੈਨੂੰ ਲੱਗਦਾ ਤੈਨੂੰ ਦੱਸ ਕੇ ਗਿਆ ਕੋਈ ਵੀ ਘਰੋਂ ਲੜ ਕੇ ਆਇਆ, ਮਾਰ ਲਿਆ ਫੁੱਫੜਾ ਤੈਂ ਵੀ। ਚੱਲ ਕੋਈ ਨਹੀਂ, ਅੱਜ ਦਾ ਦਿਨ ਹੀ ਆ, ਚੱਲ ਦੇਖ ਲੈਂਦੇ ਆ। ਫੁੱਫੜਾ ਆਪ ਤਾਂ ਗੱਲਾਂ 'ਚ ਜੁੜ ਜਾਂਦਾ ਆ। ਬੱਲੇ ਉਹ ਫੁੱਫੜਾ ਤੇਰੇ, ਮੈਨੂੰ ਲੱਗਦਾ ਸਾਰੇ ਮਹੀਨੇ ਦੇ ਕੱਪੜੇ ਮੇਰੇ ਲਈ ਰੱਖੇ ਸੀ ਤੇ ਇਹੀ ਆ ਕੇ ਧੋਊਗਾ। ਬੱਲੇ ਉਹ ਫੁੱਫੜਾ ਤੇਰੇ, ਨਜ਼ਾਰੇ ਤੇਰੇ ਹੀ ਆ ਫੁੱਫੜਾ, ਭੂਆ ਗਈ ਓ ਆ, ਤੂੰ ਲੱਗਾ ਆ ਘੁੰਮਣ ਬਾਹਰ। ਠੀਕ ਆ, ਚਲੋ ਕੱਪੜੇ ਧੋ ਹੋ ਗਏ, ਬਾਕੀ ਦੇਖਦੇ ਆ ਫੁੱਫੜ ਕੀ ਕਹਿੰਦਾ ਆ ਕੇ।
ਗੋਪੀ।
ਹਾਂਜੀ ਫੁੱਫੜ ਜੀ।
ਹੋਰ ਪਾ ਤੇ ਕੱਪੜੇ ਸੁੱਕਣੇ ਮੋ ਮੈਂ ਬਾਹਰ ਇੱਥੇ ਮੈਂ ਨਿਕਲਿਆ ਮਾਰਿਆ, ਉਹ ਫਿਰ ਗੁਆਂਢੀ ਨੇ ਆਵਾਜ਼ ਮਾਰ ਲਈ।
ਹੋਰ ਜੀ। ਫੁੱਫੜਾ ਤੇਰੀਆਂ ਇੱਕ ਤਾਂ ਯਾਰ ਲੰਬੜਦਾਰੀਆਂ ਨਹੀਂ ਮੁੱਕਦੀਆਂ।
ਉਹ ਕੀ ਕਰੀਏ ਫੇਰ ਹੁਣ ਦੁੱਖ।
ਭੂਆ ਤਦੇ ਸੱਚ ਬੋਲਦੀ ਸੀ, ਭੂਆ ਕਹਿੰਦੀ ਸੀ ਲੰਬੜਦਾਰੀਆਂ ਨਹੀਂ ਮੁੱਕਦੀਆਂ, ਕਦੇ ਕੋਈ ਲੈ ਜਾਂਦਾ, ਕਦੇ ਕੋਈ।
ਉਹ ਫੇਰ ਹੁਣ ਕੀ ਕਰੀਏ, ਆਉਣਾ ਜਾਣਾ।
ਫੁੱਫੜਾ ਇੱਥੇ ਤੂੰ ਹੁਣ ਵਾਲੇ ਆ ਕੱਪੜੇ ਸੁੱਕਣੇ ਪਾਉਂਦਾ ਸੀ, ਮੈਂ ਅੰਦਰ ਵੜਿਆ, ਕੱਪੜੇ ਧੋਣ ਲੱਗ ਪਿਆ, ਪਾਣੀ ਕੱਢਣ ਲੱਗ ਪਿਆ। ਤੂੰ ਯਾਰ ਉਹੀ ਲੰਬੜਦਾਰੀਆਂ ਨਾ ਕਰਿਆ ਕਰ।
ਉਹ ਚੱਲ ਕੋਈ ਨਹੀਂ, ਹੁਣ ਮੇਰੀ ਗੱਲ ਸੁਣ, ਭੁੱਖ ਤਾਂ ਨਹੀਂ ਲੱਗੀ? ਮੇਰੀ ਗੱਲ, ਮੁਰਗਾ ਵੀ ਆਪਾਂ ਤਰੀ ਵਾਲਾ ਬਣਾਈਏ ਕਿ ਸੁੱਕਾ ਬਣਾ ਲਈਏ?
ਉਹ ਨਹੀਂ। ਉਹ ਫੁੱਫੜਾ ਮਰਜ਼ੀ ਆ ਤੇਰੀ, ਹੁਣ ਤਾਂ ਬੱਸ ਹੋ ਗਈ ਯਾਰ, ਜਿਹੜਾ ਮਰਜ਼ੀ ਬਣਾ ਲਾ।
ਚੱਲ ਕੋਈ ਨਹੀਂ, ਮੈਂ ਕਰਦਾ ਹੈਂ, ਮੈਂ ਲੈ ਕੇ ਆਉਣਾ ਫੇਰ, ਤੂੰ ਬੈਠ ਜਰਾ।
ਫੁੱਫੜਾ ਹੁਣ ਨਾ ਕਿਤੇ ਬਹਿ ਜੀਂ ਯਾਰ ਬਸ।
ਨਹੀਂ, ਮੇਰੀ ਗੱਲ, ਹੁਣ ਜੇ ਆਪਾਂ ਲਾਵਾਂਗੇ ਤਾਂ ਹੀ ਲੈ ਕੇ ਆਉਂਗਾ ਮੈਂ।
ਹਾਂਜੀ।
ਮੁਰਗਾ ਮੈਂ ਲੈ ਕੇ ਆਉਣਾ।
ਠੀਕ।
ਤੇ ਨਾਲੇ ਜਾ ਕੇ ਆਉਣਾ ਠੇਕੇ।
ਪਹਿਲਾਂ ਮੁਰਗੇ ਨਹੀਂ ਭਰਾਵਾ ਖਾ ਹੁੰਦਾ ਜਿਹੜਾ ਦੁਪਹਿਰੇ ਲੈ ਕੇ ਆਇਆ ਜੋ।
ਉਹ ਕੋਈ ਨਹੀਂ, ਕੋਈ ਨਹੀਂ।
ਹਾਂ।
ਲੈ ਵੀ ਮੁੰਡਿਆ।
ਫੁੱਫੜਾ, ਬੜਾ ਟਾਈਮ ਲਾ ਜਾਂਦਾ ਯਾਰ, ਮੈਂ ਮੁਰਗਾ ਉਡੀਕੀ ਜਾਂਦਾ ਤੇਰਾ।
ਉਹ ਮੁਰਗਾ ਹੋਇਆ, ਮੈਂ ਉਹ ਗੁਆਂਢੀਆਂ ਦਾ ਮੁੰਡਾ ਸੀ, ਉਹਨੂੰ ਕਰਤੀ, ਉਹ ਕੀ ਕਹਿੰਦੇ ਹੁੰਦੇ ਆ?
ਅੱਛਾ।
ਬਣਿਆ ਬਣਾਇਆ, ਉਹ ਕਹਿੰਦੇ ਹੋਮ ਪਤਾ ਨਹੀਂ ਡਿਲੀਵਰੀ।
ਅੱਛਾ, ਹੋਮ ਡਿਲੀਵਰੀ।
ਉਹ ਹਾਂ, ਹੋਮ ਡਿਲੀਵਰੀ ਏਦਾਂ ਦਾ ਕੁਛ।
ਅੱਛਾ, ਡਿਲੀਵਰੀ।
ਹਾਂ, ਉਹ ਕਹਿੰਦੇ ਕਰ ਦੇਣੀ ਆ।
ਅੱਛਾ ਜੀ, ਪੈਸੇ ਚੱਲ ਫੇਰ ਤਾਂ ਵਧੀਆ ਹੋ ਗਿਆ।
ਗੂਗਲ ਪੇ ਪਤਾ ਨਹੀਂ ਕੀ ਉਹ ਕਹਿੰਦੇ।
ਗੂਗਲ ਪੇ ਕਹਿੰਦੇ ਨੇ, ਕਰ ਦਿਓ ਤੁਸੀਂ ਘਰੇ ਆ।
ਕਰਤਾ ਮੁੰਡੇ ਨੂੰ ਤਾਂ ਆਪਣੇ ਨੂੰ।
ਅੱਛਾ ਜੀ।
ਭੂਆ ਦੇ ਆਏ ਤੋਂ ਬਾਅਦ ਦੇ ਦਾਂਗੇ ਪੈਸੇ, ਕਹਿੰਦਾ ਉਹ ਮੰਗਾਇਆ ਸੀ।
ਤੇ ਆਹ ਕੰਮ ਵਧੀਆ ਕੀਤਾ ਫੁੱਫੜ ਜੀ ਤੁਸੀਂ, ਜਿਹੜਾ ਮੰਗਾ ਲਿਆ ਆਰਡਰ ਤੇ ਆ ਜਾਊਗਾ ਤਾਂ ਹੁਣ।
ਉਹ ਲੈ, ਮੈਂ ਕਿਹਾ ਪੱਕਾ।
ਕਿਤੇ ਉਹੀ ਗੱਲ ਨਾ ਹੋਵੇ ਆਪਾਂ ਮੂੰਗੀ ਮਸਰਾਂ ਦਾਲ ਤੋਂ ਵੀ ਰਹਿ ਜਾਈਏ।
ਉਹ ਨਹੀਂ ਨਹੀਂ, ਲੈ ਏਦਾਂ ਕਿੱਦਾਂ, ਮੇਰੀ ਗੱਲ, ਮਸੀਂ ਦਾ ਅੱਜ ਮੌਕਾ ਮਿਲਿਆ। ਤੂੰ ਵੀ ਚੇਤਾ ਕਰੂੰਗਾ, ਤੂੰ ਕਹਿਣਾ ਜਦ ਭੂਆ ਘਰ ਨਾ ਉਦੋਂ ਜਾਣਾ, ਫੁੱਫੜ ਤਾਂ ਸੇਵਾ ਹੀ ਬਹੁਤ ਕਰਦਾ।
ਠੀਕ ਹੈ ਜੀ।
ਆਇਆ ਯਾਰ, ਇੱਥੇ ਹੀ ਆ ਨਾ।
ਠੀਕ ਹੈ ਜੀ। ਫੁੱਫੜ ਆਇਆ ਹੀ ਨਹੀਂ।
ਗੋਪੀ, ਪਾਣੀ ਤਾਂ ਨਹੀਂ ਪੀਣਾ?
ਨਹੀਂ ਨਹੀਂ, ਬਸ ਫੁੱਫੜ ਜੀ।
ਅੱਛਾ।
ਮੈਂ ਕਿਹਾ ਤੁਹਾਡਾ ਆਇਆ ਨਹੀਂ ਡਿਲੀਵਰੀ ਵਾਲਾ।
ਉਹ ਆ ਜਾਣਾ ਯਾਰ, ਮੈਂ ਕਹਿ ਕੇ ਆਇਆ, ਆ ਜਾਣਾ ਯਾਰ।
ਦੇ ਲਓ ਫੋਨ ਕਰਕੇ, ਦੇ ਲਓ ਕਿੱਥੇ ਰਹਿ ਗਿਆ।
ਮੈਂ ਫੋਨ ਕਰਨਾ, ਇੱਕ ਹੋਰ ਬੰਦੇ ਨੂੰ ਕਰਨਾ। ਹੈਲੋ, ਹਾਂ ਵੇ ਜਿੰਦੇ, ਕਿੱਦਾਂ ਹਾਲ ਆ? ਠੀਕ ਆ। ਉਹ ਮੈਂ ਤਾਂ ਤੇਰੇ ਘਰ ਗਿਆ ਸੀਗਾ। ਉਹ ਮੈਂ ਕਿਹਾ ਤੂੰ ਬਿਜਲੀ ਦਾ ਕੰਮ ਕਰਦਾ, ਇੱਕ ਤਾਂ ਬਲਬ ਵੱਡਾ ਚਾਹੀਦਾ ਜਿਹਦੇ ਨਾਲ ਰਾਤ ਨੂੰ ਥੋੜ੍ਹੀ ਜਿਹੀ ਲਾਈਟ ਹੋ ਜਾਵੇ, ਇੱਕ 20-30 ਕੁ ਫੁੱਟ ਦੀ ਤਾਰ ਚਾਹੀਦੀ ਆ। ਉਹ ਏਦਾਂ ਨਾ ਉੱਥੇ ਪਸ਼ੂਆਂ ਵਾਲਾ ਜਿਹੜਾ ਸਾਡਾ ਆਪਣਾ ਹੈ ਨਹੀਂ ਬਾੜਾ, ਆਹੋ, ਉਹ ਮੱਝ ਦਾ ਜਿਹੜਾ ਢਾਰਾ ਉਹ ਡਿੱਗਣ ਵਾਲਾ ਆ। ਮੇਰੀ ਸਲਾਹ ਆ ਅੱਜ ਰਾਤ ਨੂੰ, ਆਹ ਮੁੰਡਾ ਵੀ ਆਇਆ ਆਪਣਾ ਰਿਸ਼ਤੇਦਾਰ, ਤੇ ਰਾਤ ਨੂੰ ਨਾ ਉੱਥੇ ਬਲਬ ਲਾ ਕੇ ਰੋਸ਼ਨੀ ਕਰਕੇ ਤੇ ਉਹ ਜਿਹੜਾ ਢਾਰਾ ਸਾਰਾ ਬਦਲ ਦਈਏ, ਨਵਾਂ ਪਾ ਦਈਏ, ਲਿਫਾਫਾ ਲਫੂਫਾ ਪਾ ਕੇ ਬਰਸਾਤਾਂ ਦੇ ਦਿਨ ਆ। ਹਾਂ ਬਸ, ਹਾਂ, 200 ਵਾਟ ਵਾਲੇ ਨੇ ਚੱਲ ਜਾਣਾ, ਵਧੀਆ ਆ। ਉਹ ਤੂੰ ਵੀ ਆ ਜਾਈਂ, ਪੈਗ ਸ਼ੈਗ ਤੈਨੂੰ ਵੀ ਲਵਾ ਦਾਂਗੇ। ਹਾਂ ਹਾਂ, ਕੋਈ ਨਹੀਂ, ਆ ਜਾ। ਹਾਂ ਹਾਂ, ਨਹੀਂ ਲੱਗੇ ਨੇ 3-4 ਵੱਜਣੇ ਵੀਰੇ, 5-6 ਘੰਟੇ ਕੰਮ ਤਾਂ ਹੈਗਾ। ਚੱਲ ਠੀਕ ਆ, ਦੇ ਜਾਈਂ ਮੇਰਾ ਭਰਾ, ਹੈਂ। ਠੀਕ ਆ, ਠੀਕ ਆ। ਲੈ ਗੋਪੀ।
ਹਾਂਜੀ।
ਆਪਾਂ ਪੁੱਤ, ਤੂੰ ਇਹ ਵੀ ਨਾ ਕਹੀਂ ਵੀ ਭੂਆ ਘਰ ਹੈ ਨਹੀਂ, ਫੁੱਫੜ ਐਵੇਂ।
ਹਾਂਜੀ, ਹਾਂਜੀ।
ਉੱਧਰ ਨਾ ਜਿੱਧਰ ਮੱਝਾਂ ਬੰਨ੍ਹੀ ਦੀਆਂ।
ਹਾਂਜੀ, ਹਾਂਜੀ।
ਉਹ ਮੱਝਾਂ ਦਾ ਜਿਹੜਾ ਢਾਰਾ ਜਿਹਾ ਡਿੱਗਣ ਵਾਲਾ।
ਅੱਛਾ ਜੀ।
ਤੇ ਬਹਾਨੇ ਨਾਲ ਮੈਨੂੰ ਵੀ ਛੁੱਟੀ ਆ।
ਹਾਂਜੀ, ਹਾਂਜੀ।
ਮੈਂ ਵੀ ਕੱਲ੍ਹ ਨੂੰ ਸਵੇਰ ਨੂੰ ਫੇਰ ਆਰਾਮ ਕਰ ਲੂੰਗਾ।
ਠੀਕ ਹੈ।
ਤੇ ਉਹ ਆਪਾਂ ਢਾਰਾ ਬਦਲ ਕੇ ਉਹ ਐਂ ਰਾਤੋਂ ਰਾਤ, ਰਾਤੋਂ ਰਾਤ ਆਪਾਂ ਕੰਮ ਕਰ ਦੇਣਾ।
ਕਰ ਦੇਵਾਂਗੇ ਖੜਾ ਰਾਤੋਂ ਰਾਤ।
ਹੋਰ।
ਨਾਲੇ ਭੂਆ ਕਹਿ ਦੂਗੀ, ਲੈ ਵੀ ਮੇਰਾ ਭਤੀਜਾ ਆਇਆ ਸੀ, ਕੰਮ ਦਾ ਕਰਾ ਕੇ ਗਿਆ ਮਾੜਾ।
ਸਹੀ ਗੱਲ। ਮੈਂ ਨਾਲੇ ਤਾਂ ਮੈਂ ਮੁੰਡੇ ਨੂੰ ਪੁੱਛਾਂ, ਹੋਮ ਡਿਲੀਵਰੀ ਕੀ ਕਹਿੰਦਾ?
ਹਾਂਜੀ। ਹੋਮ ਡਿਲੀਵਰੀ ਵਾਲਾ।
ਆਹੋ, ਕੀ ਕਹਿੰਦਾ? ਮੈਂ ਦੇਖਾਂ ਕਿ ਮੁਰਗੇ ਨੂੰ ਕੀ ਕਹਿੰਦਾ।
ਠੀਕ। ਦੇਖਦੇ ਆਂ ਫੁੱਫੜ ਕਿੱਧਰ ਚਲਾ ਗਿਆ। ਫੁੱਫੜ ਦੇਖਦੇ ਆਂ ਕਿੱਧਰ ਚਲਾ ਗਿਆ, ਮੈਨੂੰ ਲੱਗਦਾ ਆ ਬਈ ਚਲਾ ਗਿਆ ਕਿਤੇ ਪਾਸੇ ਫੁੱਫੜ। ਹੁਣ ਤਾਂ ਯਾਰ ਗੱਲਾਂ ਕਰਦਾ ਸੀ ਇੱਥੇ ਫੋਨ ਤੇ। ਚੱਲ ਭਰਾਵਾ, ਭੱਜਦੇ ਹੀ ਆ, ਫੁੱਫੜ ਦਾ ਪਤਾ ਨਹੀਂ ਕਿੱਧਰ ਚਲਾ ਗਿਆ। ਬਸ ਬਸ, ਚੱਲੀਏ ਫੁੱਫੜ ਜੀ।
ਇੱਕ ਮਿੰਟ।
ਹਾਂਜੀ, ਹਾਂਜੀ।
ਉਹ ਕਿੱਥੇ ਚੱਲਿਆ?
ਬਸ ਚੱਲੀਏ ਜੀ ਪਿੰਡ ਨੂੰ।
ਉਹ ਆ ਜਾ ਯਾਰ।
ਨਹੀਂ, ਨਹੀਂ, ਬਸ।
ਮੁਰਗਾ ਯਾਰ ਬਣਾਇਆ।
ਉਹ ਬਸ ਜੀ,
ਮੁਰਗਾ ਬਣਾਇਆ, ਖਾਣਾ ਵੀ ਆ।
ਉਹ ਘਰੇ ਠੀਕ ਆ ਜੀ, ਮੂੰਗੀ ਮਸਰਾਂ ਦਾਲ ਯਾਰ।
ਉਹ ਆ ਜਾ ਯਾਰ, ਆ ਕਹਿੰਦਾ, ਲੈ, ਤੇਰਾ ਬਾਪੂ ਵੀ ਸਾਨੂੰ ਉਲਾਂਭੇ ਦਿੰਦਾ ਸੀ ਵੀ ਸਾਡਾ ਮੁੰਡਾ ਤੁਸੀਂ ਵਿਗਾੜਤਾ। ਲੈ, ਹੁਣ ਨਾ ਤੂੰ ਆਇਆ, ਹੁਣ ਦੱਸੂੰ ਤੇਰੀ ਭੂਆ ਨੂੰ ਆਈ ਨੂੰ, ਬਹੁਤ ਸੇਵਾ ਕੀਤੀ ਤੇਰੇ ਭਤੀਜੇ ਦੀ।
ਮੈਂ ਕਿਹਾ ਭਤੀਜਾ ਤੇਰਾ ਦੇਖ ਲਾ, ਮਿਲਖਾ ਸਿੰਘ ਵਾਂਗੂ ਦੌੜਾ ਗਿਆ।
ਲੈ ਹੋਰ ਕਿਆ, ਸਾਰੀਆਂ ਖਿੜਕੀ 'ਚ ਖੜੀਆਂ ਸੀ, ਅਸੀਂ ਵੀ ਦੇਖਿਆ ਚਾਚੀ ਹੋਣਾਂ ਦੇ।
ਆਹੋ, ਚਾਚੀ
ਨੱਠਿਆ ਹੀ ਜਾਂਦਾ ਸੀਗਾ, ਹੋਰ ਕਿਆ। ਲੈ ਦੱਸ।
ਲੈ ਹੁਣ ਤਾਂ ਮੇਰੇ ਖਿਆਲ ਹੁਣ ਨਹੀਂ ਵੜਦਾ।
ਕਹਿੰਦਾ ਘਰ ਉਡੀਕਦੇ, ਹੁਣ ਨਾ ਆਇਆ ਉਹ।
ਹੁਣ ਨਾ ਆਇਆ। ਕਹਿੰਦਾ ਮੁਰਗਾ, ਕਹਿੰਦਾ ਘਰ ਜਾ ਕੇ ਮੂੰਗੀ ਮਸਰੀ ਖਾ ਲਓ ਮੰਮੀ ਦੀ।
ਮੈਂ ਕਹਿੰਦੀ ਹੁਣ ਤਾਂ ਨਿਆਣੇ ਦੇ ਵਿਆਹ 'ਚ ਵੀ ਮਿੰਨਤਾਂ ਤਰਲੇ ਕਰਕੇ ਮੰਗਾਣਾ ਪੈਣਾ ਵਾ।
ਹਾਂ, ਉਦੋਂ ਨਹੀਂ ਰੁੱਸ ਜਾਂਦਾ ਵੀ ਫੁੱਫੜ ਏਦਾਂ ਚੱਲ ਹੁਣ ਦੱਸ ਦੇ ਆਪਣੇ ਭਰਾ ਨੂੰ, ਤੂੰ ਕਹਿ ਹੁਣ ਤਾਂ ਆਪਣਾ ਮੁੰਡਾ ਸਾਂਭ।
ਕਿਤੇ ਕਰਦਾ। ਹਾਂ।